ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਇੱਕ ਵੈਰਾਈਟੀ ਦੀ ਆਪਾਂ ਅੱਜ ਗੱਲ ਕਰਦੇ ਹਾਂ। ਆਪਾਂ ਵੀ ਲਾਉਂਦੇ ਰਹੇ ਹਾਂ, ਇਹ ਆਪਣੇ ਏਰੀਏ 'ਚ ਬਹੁਤ ਲੱਗਦੀ ਰਹੀ ਹੈ ਤੇ ਹਜੇ ਵੀ ਬਹੁਤ ਘਰ ਇਹਨੂੰ ਲਾਉਂਦੇ ਆ ਇਸ ਝੋਨੇ ਨੂੰ। ਤੇ ਝੋਨਾ ਬਹੁਤ ਵਧੀਆ, ਝਾੜ ਵੀ ਬਹੁਤ ਵਧੀਆ, ਬਿਮਾਰੀ ਬਹੁਤ ਘੱਟ ਪੈਂਦੀ, ਆਪਾਂ ਸਾਰਾ ਕੁਝ ਦੱਸਾਂਗੇ। ਤੇ ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਝੋਨੇ ਦੀ। ਬਈ ਜਿਹੜੀ ਇਹ ਵੈਰਾਈਟੀ ਹੈ, ਇਹ ਜੇ ਆਪਾਂ ਝਾੜ ਦੀ ਗੱਲ ਕਰੀਏ ਤਾਂ ਇਹ 85 ਮਣ ਤੱਕ ਆਪਾਂ ਝਾੜ ਵੇਖਿਆ ਇਹਦਾ। ਇਹ ਤੋਂ ਬਾਅਦ ਮੈਂ 100 ਮਣ ਕਹਿ ਦਿਆਂ, 95 ਮਣ ਕਹਿ ਦਿਆਂ, ਗੱਪ ਮਾਰਨ ਦਾ ਕੋਈ ਫਾਇਦਾ ਨਹੀਂ। ਆਪਾਂ ਉਹੀ ਗੱਲ ਕਰਦੇ ਹੁੰਦੇ ਜਿਹੜੀ ਚੀਜ਼ ਆਪਾਂ ਵੇਖੀ ਹੋਵੇ ਤੇ ਆਪਾਂ ਕੀਤਾ ਹੋਵੇ ਤਜਰਬਾ, ਉਹੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਹੋਰ ਨਹੀਂ ਆਪਾਂ ਕਰਦੇ। ਤੇ ਬਾਕੀ ਇਹ ਜਿਹੜੇ ਝੋਨੇ ਦੀ ਆਪਾਂ ਗੱਲ ਕਰਦੇ ਹਾਂ, ਇਹ ਝੋਨੇ ਦਾ ਜਿਹੜਾ ਕੱਦ ਆ ਬਈ, ਕੱਦ ਤਾਂ ਥੋੜ੍ਹਾ ਜਿਹਾ ਹੋ ਜਾਂਦਾ ਜ਼ਿਆਦਾ ਜਿੱਥੇ ਚੰਗੇ ਪਾਣੀ ਹੈ, ਤੇ ਜਿੱਥੇ ਪਾਣੀ ਠੀਕ ਹੈ ਵੀ ਨਾ ਮਾੜੇ ਨਾ ਚੰਗੇ ਹੈ, ਉੱਥੇ ਕੱਦ ਠੀਕ ਰਹਿੰਦਾ ਤੇ ਬੂਝਾ ਬਹੁਤ ਮਾਰਦਾ ਇਹ। ਤੇ ਰੇਹ ਦੀ ਜੇ ਆਪਾਂ ਗੱਲ ਕਰੀਏ, ਜਿਹੜੇ ਆਪਾਂ ਖਰਚਾ ਕਰਦੇ ਸੀ ਤੇ ਇੱਕ ਜਿੰਕ ਤੇ 3 ਗੱਟੇ ਯੂਰੀਆ, ਬਸ ਆਹੀ ਰੇਹ ਪਾਉਂਦੇ ਸੀ। ਕੋਈ ਬਾਈ ਪਟਾਸ ਨਹੀਂ, ਕੋਈ ਹੋਰ ਸਪਰੇਅ ਨਹੀਂ ਕਰਦੇ ਸੀ ਵੀ ਕੋਈ ਤਾਕਤ ਵਾਲੀ ਸਪਰੇਅ ਕਰਤੀ ਜਾਂ ਕੋਈ ਹੋਰ ਕੁਛ ਪਾਤਾ ਗੰਦ ਪਹਿਲਾਂ, ਇਹੋ ਜਿਹੀ ਚੀਜ਼ ਕੋਈ ਨਹੀਂ ਪਾਉਂਦੇ ਸੀ। ਤੇ ਬਾਕੀ ਡਿੱਗਦਾ ਬਹੁਤ ਘੱਟ ਆ, ਇਹ ਡਿੱਗਦਾ ਹੈ ਨਹੀਂ, ਆਪਣੇ ਤਾਂ ਡਿੱਗਿਆ ਨਹੀਂ। ਹੋ ਸਕਦਾ ਬਾਹਲਾ ਭਾਰਾ ਕੋਈ ਡਿੱਗ ਪੈਂਦਾ ਹੋਵੇ, ਬਾਹਲੀ ਹਨੇਰੀ ਆਉਣ ਨਾਲ, ਤੇ ਉਦੋਂ ਤੱਕ ਖੈਰ ਡਿੱਗ ਹੀ ਪੈਂਦੇ ਆ, ਕਿੱਡੇ ਵੀ ਕੋਈ ਮਾਰਕਾ ਹੋਵੇ ਤੇ ਡਿੱਗਦਾ ਨਹੀਂ। ਤੇ ਬਿਮਾਰੀਆਂ ਦੀ ਗੱਲ ਕਰੀਏ ਤਾਂ ਬਈ ਇਹਨੂੰ ਬਿਮਾਰੀ ਮੇਰੇ ਹਿਸਾਬ ਨਾਲ ਤਾਂ ਕੋਈ ਪੈਂਦੀ ਨਹੀਂ, ਇਹ ਸਾਰਾ ਵਰਗਾ ਹੁੰਦਾ ਤੇ ਬਹੁਤ ਵਧੀਆ ਝੋਨਾ ਇਹ ਵੀ। ਇਹ ਝੋਨਾ ਹੈਗਾ ਬਾਈ ਜੀ 212। ਹੁਣ ਤੁਸੀਂ ਪੁੱਛੋਗੇ ਵੀ CR 212, ਆਪਾਂ ਇਹਦੀ ਤੁਹਾਨੂੰ ਕਹਾਣੀ ਦੱਸਦੇ ਹਾਂ। ਇਹ ਬਈ ਜੀ ਆਪਣੇ ਇਲਾਕੇ 'ਚ ਲੱਗਦਾ ਰਿਹਾ ਪਹਿਲਾਂ ਤੇ ਹਜੇ ਵੀ ਬਹੁਤ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਜੇ ਵੀ ਲਾਉਂਦੇ ਆ ਇਸ ਨੂੰ, ਪਰ ਆਪਣੇ 212 ਹੀ ਚੱਲਦਾ ਏ ਨਾਂ ਇਹਦਾ। ਆਪਾਂ ਨੂੰ ਨਹੀਂ ਪਤਾ CR 212 ਸੀ ਜਾਂ 212 ਸੀ। ਤੇ ਬਾਕੀ ਗੱਲ ਜਿਹੜਾ CR 212, ਇਹ ਤਾਂ ਬਹੁਤ ਬਾਅਦ 'ਚ ਮੈਂ ਸੁਣਿਆ ਵੀ CR 212, ਪਤਾ ਨਹੀਂ ਤਾਂ ਵੀ ਇਹਦਾ ਨਾਂ ਰੱਖਤਾ ਕਿਸੇ ਨੇ ਤੇ ਕੋਈ ਸਮਝ ਨਹੀਂ, ਪਰ ਆਪਣੇ ਚੱਲਦਾ ਸੀ 212। ਕਿਹੜਾ ਲਾਉਣਾ? 212। 212 ਬਹੁਤ ਵਧੀਆ, ਬਿਮਾਰੀ ਨਹੀਂ ਪੈਂਦੀ, ਆਹ ਗੱਲਾਂ ਹੁੰਦੀਆਂ ਸੀ। ਤੇ ਬਾਕੀ ਤਾਂ ਹੀ ਮੈਂ ਤੁਹਾਨੂੰ 212 ਨਾ ਨਹੀਂ, ਮੈਂ CR 212 ਕਹਿ ਦਿਆਂ। ਆਪਾਂ CR 212 ਨੂੰ ਨਹੀਂ ਵੇਖਿਆ, ਆਪਾਂ ਸਿਰਫ 212 ਹੀ ਲਾਇਆ। ਤੇ ਮੁੰਜਰ ਬਈ ਬਹੁਤ ਵਧੀਆ ਵਜਨਦਾਰ ਮੁੰਜਰ ਹੁੰਦੀ ਹੈ ਤੇ ਨਿੱਗਰ ਦਾਣੇ ਹੁੰਦੇ ਇਹਦੇ ਤੇ ਰੰਗ ਝੋਨੇ ਦਾ ਕਾਲਾ ਰਹਿੰਦਾ ਹੈ। ਤੇ ਬਸ ਇਹਦੇ 'ਚ ਇੱਕ ਵੱਡਾ ਨੁਕਸ ਹੈ ਜਿਹਦੇ ਕਰਕੇ ਬਹੁਤ ਘਰ ਹਟ ਗਏ। ਤੇ ਜਿਹੜੇ ਹੈਗੇ ਆ ਨਾ ਵੀ ਧੰਬਲ ਵਾਲੇ ਆ, ਜਿਹੜੇ ਵੀ ਮਨ ਠੱਲ ਲੈਂਦੇ ਆ ਵੀ ਆਪਾਂ ਠਹਿਰ ਕੇ ਵੱਢ ਲਾਂਗੇ, ਵੀ ਜਿੰਨਾ ਚਿਰ ਪੂਰਾ ਆਉਂਦਾ ਨਹੀਂ, ਉਹ ਹਜੇ ਵੀ ਲਾਉਂਦੇ ਆ। ਇਹਦਾ ਕਾਰਨ ਮੈਂ ਤੁਹਾਨੂੰ ਦੱਸਦਾ। ਇਹਦੇ ਨਾ ਥੱਲੇ ਇੱਕ ਇੱਕ ਬੂਝੇ ਦੇ ਦੋ ਤਿੰਨ ਮੁੰਜਰਾਂ ਹੁੰਦੀਆਂ ਛੋਟੀਆਂ ਛੋਟੀਆਂ, ਬਾਹਲੀਆਂ ਵੱਡੀਆਂ ਨਹੀਂ ਹੁੰਦੀਆਂ ਉਹ। ਉਹ ਹੁੰਦੀਆਂ 3 ਕੁ ਇੰਚ ਦੀਆਂ, 2-3 ਇੰਚ ਦੀਆਂ। ਤੇ ਉਹ ਨਾ ਇੱਕ ਬੂਝੇ ਦੇ ਦੋ ਤਿੰਨ ਚਾਰ ਮੁੰਜਰਾਂ ਹੁੰਦੀਆਂ ਉਹ, ਤੇ ਉਹ ਹਰੀਆਂ ਹੀ ਰਹਿੰਦੀਆਂ, ਦਾਣੇ ਉਹ ਆਉਂਦੇ ਨਹੀਂ ਛੇਤੀ। ਤੇ ਜਿਹਦੇ ਕਰਕੇ ਇੱਥੇ ਬਹੁਤ ਘਰ ਛੱਡ ਗਏ ਵੀ ਇਹ ਹਰੇ ਦਾਣੇ ਵਿਖਾਉਂਦਾ ਤੇ ਵੀ ਇਹਦਾ ਮੋਇਸਚਰ ਆਉਂਦਾ ਤੇ ਫਿਰ ਇਹ ਵਿਕਦਾ ਨਹੀਂ। ਤੇ ਨਹੀਂ ਜੇ ਆਪਾਂ ਠਹਿਰ ਕੇ ਵੱਢ ਲਈਏ, ਮੰਨ ਲਓ ਕੋਈ 8-10 ਦਿਨ ਖੜ੍ਹਨਾ ਪੈਂਦਾ, ਤੇ ਫਿਰ ਇਹ ਸਾਰੇ ਦਾਣੇ ਆ ਜਾਂਦੇ ਆ ਤੇ ਫਿਰ ਵਧੀਆ ਇਹ ਝਾੜ ਵੀ ਵਧੀਆ ਦਿੰਦਾ ਤੇ ਬਿਮਾਰੀ ਵੀ ਕੋਈ ਐਡੀ ਖਾਸ ਨਹੀਂ, ਸਪਰੇਆਂ ਵੀ ਕੋਈ ਖਾਸ ਨਹੀਂ। ਆਪਾਂ ਤਾਂ ਇੱਕ ਸਪਰੇਅ ਕਰਕੇ ਪਕਾ ਲੈਂਦੇ ਸੀ। ਤੇ ਬਾਕੀ ਜਦੋਂ ਬਿਮਾਰੀ ਕੋਈ ਨਹੀਂ ਆਉਂਦੀ ਛੇਤੀ ਕੀਤੇ ਤੇ ਸਪਰੇਅ ਦੀ ਲੋੜ ਹੀ ਨਹੀਂ ਪੈਂਦੀ ਬਈ। ਤੇ ਸਾਰਾ ਵਰਗਾ ਝੋਨਾ ਹੁੰਦਾ ਇਹ, ਰੰਗ ਬਹੁਤ ਵਧੀਆ, ਦਾਣਿਆਂ ਦਾ ਰੰਗ ਵੀ ਵਧੀਆ ਹੁੰਦਾ ਤੇ ਨਿੱਗਰ ਬਹੁਤ ਹੁੰਦਾ ਤੇ ਕੋਈ ਲੈਣ 'ਚ ਦਿੱਕਤ ਨਹੀਂ ਵੀ ਜੇ ਆਪਾਂ ਆਖੀਏ ਸ਼ੈਲਰਾਂ ਵਾਲੇ ਲੈਂਦੇ ਨਹੀਂ ਜਾਂ ਗੌਰਮੈਂਟ ਨਹੀਂ ਲੈਂਦੀ, ਕੋਈ ਦਿੱਕਤ ਨਹੀਂ, ਬਹੁਤ ਵਧੀਆ ਝੋਨਾ। ਤੇ ਆਪਾਂ ਇਹ ਝੋਨਾ ਵੀ ਲਾ ਸਕਦੇ ਹਾਂ। ਤੇ ਝਾੜ ਵੀ ਇਹਦਾ ਜਿਵੇਂ ਆਪਾਂ ਤੁਹਾਨੂੰ ਦੱਸਿਆ 85 ਮਣ ਤੱਕ ਆਪਾਂ ਵੇਖਿਆ। ਤੇ ਬਾਕੀ ਚੰਗੇ ਪਾਣੀ 'ਚ ਹੋ ਸਕਦਾ ਵੱਧ ਹੋਵੇ ਇੱਦੋਂ ਵੀ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।